ਗਾਉਂ ਦਾ ਗੁੰਦ ਸਰਕਾਰ ਨੇ ਇੱਕ ਬਣਤ ਬਣਾਈ, ਅੰਮ੍ਰਿਤਸਰ ਪਹੁੰਚਾਉਣ ਨੂੰ ਸੀ ਫੌਜ ਚੜਾਈ, ਅੰਮ੍ਰਿਤਸਰ ਪਹੁੰਚਾਉਣ ਨੂੰ ਸੀ ਫੌਜ ਚੜਾਈ। ਫੜੋ ਸੰਤ ਜਰਨੈਲ ਸਿੰਘ ਆਖਿਆ ਹਰ ਗੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ। ਪਹਿਲਾਂ ਗਿਆਨੀ ਜੈਲ ਸਿੰਘ ਤੋਂ ਸੈਨ ਕਰਾਏ, ਫਿਰ ਇੰਦਰਾ ਨੇ ਫਿਰ ਇੰਦਰਾ ਨੇ ਫੌਜ ਨੂੰ ਇਹ ਹੁਕਮ ਸੁਣਾਏ, ਫਿਰ ਇੰਦਰਾ ਨੇ ਫੌਜ ਨੂੰ ਇਹ ਹੁਕਮ ਸੁਣਾਏ। ਢਾਹ ਜੋ ਅੱਤਵਾਦੀਆਂ ਹਰਮੰਦਰ ਮੱਲੇ, ਢਾਹ ਜੋ ਜੋ ਅੱਤਵਾਦੀਆਂ ਹਰਮੰਦਰ ਮੱਲੇ। ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ। ਲੈ ਜੋ ਜਨਾ ਚਾਹੀਦੇ ਹਨ ਫੌਜੀ ਦਸਤੇ, ਕਰ ਦੋ ਬੰਦ ਪੰਜਾਬ ਦੇ ਚੌਂ ਪਾਸਿਓਂ ਰਸਤੇ, ਕਰ ਦੋ ਬੰਦ ਪੰਜਾਬ ਦੇ ਚੌਂ ਪਾਸਿਓਂ ਰਸਤੇ। ਮੇਜਰ ਜਰਨਲ ਪੰਜ ਹੋਰ ਬਣ ਸਾਥੀ ਚੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ। ਤੋਪਖਾਨਾ ਤੇ ਟੈਂਕ ਹਨ ਇਹ ਨਾਲ ਲਿਜਾਣੇ, ਹੈਲੀਕਾਪਟਰ ਸਮੇਂ ਸਮੇਂ ਸਭ ਵਰਤੀ ਜਾਣੇ, ਹੈਲੀਕਾਪਟਰ ਸਮੇਂ ਸਮੇਂ ਸਭ ਵਰਤੀ ਜਾਣੇ। ਤਗੜੀ ਫੋਰਸ ਨਾਲ ਲੈ ਜਾ ਬੋਲੋ ਹੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ। ਹੋ ਨਾਲ ਕਮਾਂਡੋ ਫੋਰਸਾਂ ਲੱਭਣ ਲਈ ਲੈ ਜੋ, ਨਾਲ ਕਮਾਂਡੋ ਫੋਰਸਾਂ ਲੱਭਣ ਲਈ ਲੈ ਜੋ। ਬੰਨੋ ਜਵਾਨੋ ਹੌਸਲੇ ਸੰਤਾਂ ਨੂੰ ਪੈ ਜੋ, ਬੰਨੋ ਜਵਾਨੋ ਹੌਸਲੇ ਸੰਤਾਂ ਨੂੰ ਪੈ ਜੋ। ਉਹਨਾਂ ਸਾਡੇ ਸਿਰਾਂ ਤੋਂ ਹਨ ਸੀਨੇ ਸੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ।
ਭਿੰਡਰਾਂ ਵਾਲੇ ਸੰਤ ਨੂੰ ਹਰਮੰਦਰੋਂ ਕੱਢਣਾ, ਕੋਈ ਵੀ ਸਾਥੀ ਉਸ ਦਾ ਜਿਉਂਦਾ ਨਹੀਂ ਛੱਡਣਾ, ਕੋਈ ਵੀ ਸਾਥੀ ਉਸ ਦਾ ਜਿਉਂਦਾ ਨਹੀਂ ਛੱਡਣਾ। ਸਿੱਖ ਹੈਂਕੜੀ ਬਹੁਤਿਓ ਨਹੀਂ ਰਹਿਣੇ ਠੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ। ਓ ਹਰਮੰਦਰਾ ਸਾਹਿਬ ਨੂੰ ਚੌ ਪਾਸਿਓਂ ਘੇਰਾ, ਪਾ ਹਰਮੰਦਰ ਸਾਹਿਬ ਨੂੰ ਚੌ ਪਾਸਿਓਂ ਘੇਰਾ, ਤੋਪਾਂ ਨਾਲ ਉਡਾ ਦਿਓ ਸੰਤਾਂ ਦਾ ਡੇਰਾ, ਤੋਪਾਂ ਨਾਲ ਉਡਾ ਦਿਓ ਸੰਤਾਂ ਦਾ ਡੇਰਾ। ਮਸਤਾ ਸੱਚ ਦਬਾਉਣ ਲਈ ਹਨ ਫੌਜੀ ਕੱਲੇ, ਮਸਤਾ ਸੱਚ ਦਬਾਉਣ ਲਈ ਹਨ ਫੌਜੀ ਕੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ, ਕਟਕ ਫੌਜ ਦੇ ਝਾੜ ਤੇ ਅੰਮ੍ਰਿਤਸਰ ਵੱਲੇ।